ਵੀ ਹਰ ਚੀਜ਼ ਹੈ ਜਿਹੜੀ ਇੱਥੇ ਪਰਫੈਕਟ ਹੈ, ਹਰ ਬੰਦਾ ਆਪਣੇ ਆਪਣੇ ਕੰਮ 'ਚ ਮਾਹਰ ਹੈ। ਵੀਰਾ ਮੇਰਿਆ, ਮੈਂ ਕੀਰਤਨ ਕਰਦਾ, ਪਰ ਕੀਰਤਨ ਵਾਜੇ ਤੇ ਕਰਦਾ, ਤੇ ਵਾਜਾ ਬਣਾਉਣ ਵਾਲਾ ਘੱਟ ਥੋੜਾ ਕਿਤੇ, ਢੋਲਕ ਬਣਾਉਣ ਵਾਲਾ ਘੱਟ ਹੈ ਕਿਤੇ। ਅੱਜ ਮੈਨੂੰ ਅੱਧਾ ਨਾ ਦਿਸੇ, ਜੇ ਮੈਂ ਐਨਕ ਨਾ ਲਾਈ ਹੋਵੇ ਕਿੰਨਾ ਧੁੰਦਲਾ ਦਿਸੇ, ਤੇ ਐਨਕ ਬਣਾਉਣ ਵਾਲਾ ਕਿਤੇ ਐਵੇਂ ਹੀ ਹੈ? ਜਿਹਨੇ ਕੱਪੜੇ ਦੀ ਫੈਕਟਰੀ ਬਣਾਈ ਹੈ, ਚੋਲਾ ਪਾ ਕੇ ਬੈਠੇ ਆ, ਉਹ ਕਿਤੇ ਬੰਦਾ ਐਵੇਂ ਹੀ ਹੈ? ਜਿਸ ਬੰਦੇ ਨੇ ਟੇਬਲ ਬਣਾਇਆ, ਜਿਹੜੇ ਟੇਬਲ ਤੇ ਮੈਂ ਤੁਹਾਡੇ ਸਾਹਮਣੇ ਉੱਚਾ ਬੈਠਾ, ਇਹ ਉਹ ਬੰਦਾ ਕਿਤੇ ਐਵੇਂ ਹੀ ਹੈ? ਜਿਸ ਬੰਦੇ ਨੇ ਸਾਊਂਡ ਸਿਸਟਮ ਬਣਾਇਆ ਹੈ, ਜਿਹਨੇ ਦਿਮਾਗ ਲੜਾਇਆ, ਕਿਤੇ ਕਿੰਨੇ ਸਾਲ ਮਿਹਨਤ ਕੀਤੀ ਹੈ, ਇੱਥੇ ਬੋਲ ਰਿਹਾ ਆਵਾਜ਼ ਉਹ ਸੁਣਦੀ ਹੈ, ਉਹ ਬੰਦਾ ਕਿਤੇ ਐਵੇਂ ਹੀ ਹੈ? ਮੈਂ ਇੱਥੇ ਗੱਲ ਕਰ ਰਿਹਾ, ਆਵਾਜ਼ ਅਮਰੀਕਾ ਸੁਣਦੀ ਹੈ, ਉਹ ਬੰਦਾ ਕਿਤੇ ਐਵੇਂ ਹੀ ਹੈ? ਤਾਂ ਕਰਕੇ ਹਰ ਬੰਦਾ ਆਪਣੀ ਆਪਣੀ ਥਾਂ ਤੇ ਪਰਫੈਕਟ, ਕੋਈ ਖਾਸ ਨਹੀਂ। ਹਰ ਬੰਦੇ ਦੀ ਆਪਣੀ ਆਪਣੀ ਵੈਲਿਊ ਹੈ। ਤੇ ਗੱਲ ਸੁਣ ਲਓ ਇੱਕ ਸਿੱਧੀ ਜਿਹੀ, ਟੈਗ ਉਹ ਲਾਓ ਜਿੰਨੇ ਦੀ ਕੀਮਤ ਦਾ ਬੰਦਾ ਹੋਵੇ। ਠੀਕ ਹੈ ਨਾ ਗੱਲ? ਹੁਣ ਆ ਵਾਜਾ ਪੰਦਰਾਂ ਹਜ਼ਾਰ ਦਾ ਹੋਵੇ, ਇਹਦੇ ਤੇ ਟੈਗ ਲਾ ਦਿਓ ਪੰਦਰਾਂ ਦਾ ਹੈ, ਠੀਕ ਹੈ ਨਾ? ਸਾਊਂਡ ਸਿਸਟਮ ਹੈ ਜਿਹੜਾ, ਇਹ ਤੇ ਟੈਗ ਲਾ ਦਿਓ ਦੋ ਲੱਖ ਦਾ ਹੈ। ਝੂਮਰ ਤੇ ਟੈਗ ਲਾ ਦਿਓ ਵੀ ਇਹ ਪੰਜਾਹ ਹਜ਼ਾਰ ਦਾ ਹੈ। ਸਮਝਿਓ। ਹੁਣ ਸਾਡੇ ਪੰਗਾ ਪਤਾ ਕੀ ਹੋਇਆ? ਜਿੰਨੇ ਗੁਰਦੁਆਰਿਆਂ ਵਾਲੇ ਵਿਹਲੜ ਨੇ, ਇਹਨਾਂ ਤੇ ਟੈਗ ਲਾਏ ਨੇ ਵੀ ਇਹ ਅਰਬਾਂ ਦੇ ਨੇ। ਜਿਹੜਾ ਨਾਲੀਆਂ ਸਾਫ਼ ਕਰਕੇ ਕੰਮ ਕਰਦਾ, ਦਿਹਾੜੀ ਕਰਦਾ, ਉਹਦੇ ਤੇ ਟੈਗ ਲਾਇਆ ਇਹ ਤੇ ਸੌ ਕੁ ਰੁਪਈਏ ਦਾ ਹੀ ਆ ਜਾਂਦਾ। ਅਸਲੀ ਟੈਗ ਉਹਦੇ ਤੇ ਲਾਉਣਾ ਸੀ, ਕੰਮੇ ਤੇ, ਮਿਹਨਤੀ ਤੇ, ਇਹਦੇ ਤੇ ਲਾਉਣਾ ਸੀ ਵੀ ਇਹ ਸਸਤਾ ਹੀ ਹੈ, ਆ ਮਹਿੰਗਾ ਹੈ। ਮਹਿੰਗਿਆਂ ਤੇ ਸਸਤਾ ਟੈਗ ਲਾ ਰੱਖਿਆ, ਸਸਤਿਆਂ ਤੇ ਮਹਿੰਗਾ ਟੈਗ ਲਾ ਰੱਖਿਆ, ਵਿਹਲੜਾਂ ਤੇ ਮਹਿੰਗਾ ਟੈਗ ਲਾ ਰੱਖਿਆ ਤੇ ਅਸਲੀ ਬੰਦਿਆਂ ਤੇ ਸਸਤਾ। ਸਾਡੇ ਜਾਣਦਾ ਹੀ ਕੋਈ ਨਹੀਂ। ਇੱਥੇ ਪੁੱਛ ਲਓ ਬੀਬੀ ਉਹ ਬੱਚਾ ਕੀ ਬਣੇ? ਮਹਾਂਪੁਰਖ ਬਣ ਜਾਏ। ਲੈ ਕਰ ਲੋ ਗੱਲ। ਐਦਾਂ ਨਹੀਂ ਕਹਿੰਦੀਆਂ ਵੀ ਮੇਰਾ ਪੁੱਤਰ ਸਾਇੰਟਿਸਟ ਬਣੇ, ਮੇਰਾ ਪੁੱਤ ਕਿਤੇ ਦੀ ਕਿਤੇ ਜਾਵੇ, ਮੇਰਾ ਪੁੱਤ ਤਰੱਕੀ ਕਰੇ, ਮੇਰਾ ਪੁੱਤ ਪੜ੍ਹਾਈ ਕਰੇ। ਵੈਸੇ ਹੁਣ ਤੇ ਅੱਗੇ ਨਾਲੋਂ ਘਟ ਗਿਆ ਕੰਮ ਵੀ ਬਾਬਾ ਬਣੇ, ਹੁਣ ਤੇ ਘਟ ਗਿਆ ਕੰਮ, ਪਹਿਲਾਂ ਬਹੁਤ ਹੁੰਦਾ ਸੀ।
ਤਾਂ ਕਰਕੇ ਉਹਨਾਂ ਨੂੰ ਜ਼ੀਰੋ ਹੀ ਕਰੀ ਜਾਂਦੇ ਆ ਤੁਸੀਂ। ਦਿਮਾਗ ਲੜਾ ਕੇ ਬੰਦੇ ਨੇ। ਹੁਣ ਵੇਖਿਓ, ਪੈਂਤੀ ਬੀਬੀਆਂ ਸਵੇਰ ਦੀਆਂ ਲੱਗੀਆਂ, ਦੋ ਹਜ਼ਾਰ ਪ੍ਰਸ਼ਾਦਾ ਬਣਾਇਆ, ਪ੍ਰਸ਼ਾਦਾ ਬਣਾਉਣ ਤੇ ਚਾਰ ਘੰਟੇ ਲੱਗ ਗਏ, ਮਸ਼ੀਨ ਲਾਤੀ, ਉਹਨੇ ਘੰਟੇ 'ਚ ਹੀ ਪੈਂਤੀ ਬੀਬੀਆਂ ਦੇ ਥਾਂ ਤੇ ਰੋਟੀ ਬਣਾਤੀ। ਜਿਹੜੇ ਬੰਦੇ ਨੇ ਦਿਮਾਗ ਲੜਾਇਆ ਮਸ਼ੀਨ ਬਣਾਉਣ ਵਾਲਾ, ਕਿਤੇ ਐਵੇਂ ਹੀ ਹੈ? ਪੈਂਤੀਆਂ ਦਾ ਕੰਮ ਇਕੱਲੀ ਹੀ ਕਰੀ ਜਾਂਦੀ ਹੈ। ਆਟਾ ਗੁੰਨਣ ਵਾਲੀ ਮਸ਼ੀਨ ਬਣਾਤੀ, ਦਸ ਬੀਬੀਆਂ ਨੇ ਆਟਾ ਇੰਨਾ ਗੁੰਨਣਾ ਸੀ, ਉਹ ਇਕੱਲੀ ਹੋਈ ਗੁੰਨੀ ਜਾਂਦੀ ਹੈ। ਧਾਰਾਂ ਕੱਢਣ ਵਾਲੀਆਂ ਮਸ਼ੀਨਾਂ ਬਣਾਤੀਆਂ, ਕਿੰਨੇ ਬੰਦੇ ਲੱਗਦੇ? ਫਾਰਮ ਵੱਡੇ ਵੱਡੇ ਗਾਵਾਂ ਦੇ ਆ ਵੀਰੋ, ਚਾਰ ਸੌ ਗਾਂ ਰੱਖੀ ਹੈ, ਬੰਦੇ ਦੋ, ਦੋ ਬੰਦੇ ਕੰਮ ਕਰਦੇ ਆ ਚਾਰ ਸੌ ਗਾਂ ਦੇ ਫਾਰਮ ਵਿੱਚ। ਅਮਰੀਕਾ ਵੇਖੋ ਜਾ ਕੇ, ਚਾਰ ਸੌ ਗਾਵਾਂ ਨੂੰ ਦੋ ਬੰਦੇ ਹੀ ਸਾਂਭੀ ਜਾਂਦੇ ਆ, ਮਸ਼ੀਨੀ ਸਿਸਟਮ ਹੈ ਸਾਰਾ, ਆਪਣੇ ਆਪ ਚੱਲੀ ਜਾਂਦਾ। ਉਹ ਬੰਦੇ ਕਿਤੇ ਐਵੇਂ ਹੀ ਐ? ਉਹਨਾਂ ਦੀ ਕਦਰ ਨਹੀਂ ਕਿਸੇ ਨੇ ਕੀਤੀ। ਕਿਸੇ ਨੇ ਗੱਡੀ ਦੀ ਕਾਢ ਕੱਢੀ, ਕਿਸੇ ਨੇ ਜਹਾਜ਼ ਬਣਾਇਆ, ਕਿਸੇ ਨੇ ਕੁਝ ਬਣਾਇਆ, ਕਿਸੇ ਨੇ ਕੁਝ ਬਣਾਇਆ, ਸਾਰੇ ਹੀ ਜ਼ੀਰੋ। ਤੇ ਜਿਨ੍ਹਾਂ ਨੇ ਕੱਖ ਨਹੀਂ ਕੀਤਾ ਦੁਨੀਆ ਵਿੱਚ ਆ ਕੇ, ਉਹ ਸਾਡੇ ਹੀਰੋ, ਉਹਨਾਂ ਨੂੰ ਸਾਰੇ ਜਾਣਦੇ ਐ। ਤੇ ਦਿਮਾਗ ਵਿੱਚ ਫਿੱਟ ਹੀ ਇਹ ਕੀਤਾ ਵੀ ਰੱਬ ਨੇ ਇਹੀ ਭੇਜੇ ਐ, ਬਾਕੀ ਤੇ ਬੱਧੇ ਕਰਮਾਂ ਦੇ ਹੀ ਤੁਰੇ ਫਿਰਦੇ ਆ, ਬਾਕੀ ਐਵੇਂ ਹੀ ਆਏ ਆ, ਸਾਧੂ ਭੇਜੇ ਆਪ ਰੱਬ ਨੇ। ਸਾਨੂੰ ਵੀ ਐਂ ਲੱਗਦਾ ਵੀ ਹਾਂ ਗੱਲ ਤੇ ਠੀਕ ਹੈ। ਗੱਲ ਠੀਕ ਨਹੀਂ ਹੈ, ਇਹ ਗੱਲ ਠੀਕ ਨਹੀਂ ਹੈ। ਸਾਨੂੰ ਤੁਸੀਂ ਜਦੋਂ ਮੈਂ ਆਹ ਗੱਲਾਂ ਕਰ ਰਿਹਾ ਨਾ ਵੀਰੋ, ਇੱਥੇ ਮੈਂ ਆਪਣੇ ਵਰਗਿਆਂ ਨੂੰ ਜ਼ੀਰੋ ਕਰ ਰਿਹਾ ਤੇ ਆਮ ਲੋਕਾਂ ਨੂੰ ਬੋਲੋ ਹੀਰੋ ਕਰ ਰਿਹਾ। ਇਹ ਗੱਲ ਜਿਹੜੀ ਮੈਂ ਹੁਣ ਕੀਤੀ ਹੈ, ਮੈਨੂੰ ਦੱਸੋ ਇਹ ਤੁਹਾਡੇ ਪੱਖ ਦੀ ਹੈ ਕਿ ਮੇਰੇ ਪੱਖ ਦੀ ਹੈ? ਬੋਲੋ ਗੱਜ ਕੇ। ਯਾਰ ਤੁਹਾਡੇ ਪੱਖ ਦੀ ਗੱਲ ਹੈ, ਬੋਲ ਤੇ ਦਿਓ ਚੱਜ ਤਰ੍ਹਾਂ। ਇਹ ਤੁਹਾਡੇ ਪੱਖ ਦੀ ਹੈ ਕਿ ਸਾਡੇ ਪੱਖ ਦੀ? ਤੁਹਾਡੇ ਪੱਖ। ਤੁਹਾਨੂੰ ਸਮਝਣਾ ਪੈਣਾ। ਆਮ ਬੰਦੇ ਨੂੰ ਐ ਕਹਿਣਾ ਵੀ ਤੂੰ ਐਵੇਂ ਹੀ ਨਹੀਂ, ਤੂੰ ਨਿਕੰਮਾ ਨਹੀਂ, ਤੂੰ ਤੇ ਪਰਮਾਤਮਾ ਦਾ ਰੂਪ ਹੈ, ਤੂੰ ਤੇ ਰੱਬ ਦਾ ਰੂਪ ਹੈ। ਪਰਮਾਤਮਾ ਦੇ ਸਾਰੇ ਰੂਪ ਨੇ। ਬੰਦਾ ਹੈ, ਬੰਦੇ ਦੇ ਦੰਦ ਨੇ, ਅੱਖਾਂ ਨੇ, ਕੰਨ ਨੇ, ਉਂਗਲਾਂ ਨੇ, ਨਾੜੀਆਂ ਨੇ, ਸਾਰੇ ਨੂੰ ਬੰਦਾ ਕਹਿੰਦੇ ਐ। ਇਦਾਂ ਹੀ ਦਰਖਤ ਨੇ, ਇਨਸਾਨ ਨੇ, ਬੱਦਲ ਨੇ, ਆਕਾਸ਼ ਹੈ, ਸਮੁੰਦਰ ਹੈ, ਪਾਣੀ ਹੈ, ਇਹਨੂੰ ਸਾਰੇ ਨੂੰ ਰੱਬ ਕਹਿੰਦੇ ਐ, ਸਾਰੇ ਨੂੰ ਰੱਬ ਕਹਿੰਦੇ ਐ।
ਤੇ ਜਿਵੇਂ ਜਿਵੇਂ ਨੱਕ ਬੰਦੇ ਦਾ ਹੀ ਰੂਪ ਹੈ, ਅੱਖਾਂ ਬੰਦੇ ਦਾ ਹੀ ਰੂਪ ਨੇ, ਕੰਨ ਬੰਦੇ ਦਾ ਹੀ ਰੂਪ ਨੇ, ਇਸੇ ਤਰ੍ਹਾਂ ਬਾਹਰ ਜੋ ਦਿਸਦਾ ਹੈ ਇਹ ਸਾਰਾ ਕੁਝ ਪਰਮਾਤਮਾ ਦਾ ਹੀ ਇੱਕ ਇੱਕ ਰੂਪ ਹੈ। ਸਾਰਾ ਕੁਝ ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਜਿਵੇਂ ਆਪਾਂ ਨੂੰ ਕਵੇ ਵੀ ਨੱਕ ਅਲੱਗ ਹੈ ਯਾਰ, ਕੰਨਾਂ ਕੰਨ ਇਹ ਕੰਨ ਨੇ, ਆ ਅੱਖ ਨੇ, ਆਪਾਂ ਕਹਾਂਗੇ ਨਹੀਂ, ਸਾਰਾ ਹੀ ਬੰਦਾ ਹੈ। ਇੱਕ ਇੱਕ ਨਹੀਂ, ਇੱਕ ਇੱਕ ਕਹਿ ਦਿੰਦੇ ਆ, ਇੰਨੀਆਂ ਨਾੜੀਆਂ ਨੇ ਵਿੱਚ, ਕਿਡਨੀਆਂ ਨੇ ਵਿੱਚ, ਇਹਦੇ ਲੀਵਰ ਹੈ, ਪਿੱਤਾ ਵੀ ਇਹਦੇ ਵਿੱਚ ਹੀ ਹੈ, ਉਹ ਸਾਰਾ ਇਹ ਬੰਦਾ ਹੀ ਹੈ। ਕਹਿਣ ਵਿੱਚ ਇਦਾਂ ਹੀ ਆਉਂਦਾ ਹੈ, ਇੱਕ ਆ ਇੱਕ ਆ ਇੱਕ ਆ ਇੱਕ ਆ, ਇਦਾਂ ਹੀ ਇੱਕ ਦਰਖਤ ਨੇ, ਇੱਕ ਆ ਇੱਕ ਆ ਇੱਕ ਆ, ਇੱਕ ਬੰਦੇ ਨੇ। ਕਹਿੰਦੇ ਨਹੀਂ, ਕਹਿਣ 'ਚ ਤੇ ਐਂ ਆਉਂਦਾ ਹੈ, ਪਰ ਸਾਰਾ ਕੁਝ ਇੱਕ ਹੀ ਹੈ। ਇਹਨੂੰ ਕਹਿੰਦੇ ਨੇ ਏਕੋ ਓੰਕਾਰ, ਇਹਨੂੰ ਕਹਿੰਦੇ ਨੇ ਇੱਕੋ ਹੀ ਹੈ। ਹੁਣ ਜਦੋਂ ਤੁਹਾਨੂੰ ਕਹਿ ਦਿੱਤਾ ਵੀ ਇੱਕੋ ਹੀ ਹੈ, ਫਿਰ ਸਾਰੇ ਨਾਲ ਪਿਆਰ ਪੈਣਾ ਚਾਹੀਦਾ, ਸਾਰੇ ਨਾਲ। ਹੁਣ ਤੁਸੀਂ ਕਿਸੇ ਬੰਦੇ ਨਾਲ ਪਿਆਰ ਕਰਦੇ, ਇੱਕ ਚੀਜ਼ ਨਾਲ ਥੋੜਾ ਕਰਦੇ ਆ, ਸਮੁੱਚੇ ਨਾਲ ਕਰਦੇ ਆ, ਸਾਰੇ ਨਾਲ। ਤੇ ਗੁਰੂ ਸਾਹਿਬ ਨੇ ਕਿਹਾ ਸੀ ਸਾਰੇ ਨਾਲ ਪਿਆਰ ਕਰੋ, ਸਾਰੀ ਕੁਦਰਤ ਨਾਲ ਪਿਆਰ ਕਰੋ, ਸਾਰਾ ਕੁਝ ਇੱਕ ਹੀ ਹੈ, ਇਹਦੇ ਨਾਲ ਪਿਆਰ ਕਰੋ, ਪੂਜੋ ਨਾ। ਹੁਣ ਕਈਆਂ ਨੇ ਕੀ ਕੀਤਾ, ਕਈ ਕਹਿੰਦੇ ਭਾਈ ਸਾਹਿਬ ਕਹਿੰਦੇ ਆ ਕੁਦਰਤੀ ਰੱਬ ਹੈ, ਫੇਰ ਕਹਿੰਦੇ ਪੂਜੋ ਦਰਖਤਾਂ ਨੂੰ ਪੂਜੀਏ, ਹੁਣ ਕੁਦਰਤ ਨੂੰ ਪੂਜੀਏ। ਉਹ ਨਹੀਂ, ਕੁਦਰਤ ਪੂਜਣੀ ਨਹੀਂ, ਕੁਦਰਤ ਸਮਝਣੀ ਹੈ। ਕੁਦਰਤ ਨੂੰ ਪੂਜੀਦਾ ਨਹੀਂ, ਕੁਦਰਤ ਨੂੰ ਸਮਝੀਦਾ। ਰੱਬ ਨੂੰ ਪੂਜਣਾ ਨਹੀਂ, ਰੱਬ ਹੀ ਹੈ ਫੈਲਿਆ ਹੋਇਆ, ਇਹਨੂੰ ਸਮਝੋ। ਜਿੰਨਾ ਸਮਝੋਗੇ ਓਨੇ ਸੌਖੇ ਹੋਵੋਗੇ। ਇਹਨੂੰ ਕਹਿੰਦੇ ਆ ਭਗਤ ਹੋਣਾ, ਫੈਨ ਹੋਣਾ। ਉਹਨੂੰ ਇਕੱਠਾ ਕਰ, ਉਹ ਗੁਣ ਇਕੱਠੇ ਕਰ, ਸਮਝ। ਹੁਣ ਐ ਨਹੀਂ ਵੀ ਦੂਜੇ ਕੰਨੀ ਹੱਥ ਕਰਕੇ ਕਹੀਏ ਵੀ ਆ ਇਹ ਤੂੰ ਭਗਤੀ ਤੋਂ ਹੀਣਾ ਕਾਹੇ ਆਇਆ, ਆਪਣੇ ਆਪ ਨੂੰ ਕਹੀਏ ਉਹ ਮਨਾ ਤੈਂ ਕੀ ਖੱਟਿਆ ਜੱਗ ਤੇ ਆ ਕੇ, ਤੂੰ ਕੀ ਖੱਟਿਆ ਧਰਤੀ ਤੇ ਆ ਕੇ, ਪਰ ਨਹੀਂ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ ਸਭ ਮੁੱਕਦੀ ਚੱਲੀ ਰੈਣ। ਇਹਨਾਂ ਨੁਕਤਿਆਂ ਨੂੰ ਦਿਮਾਗ 'ਚ ਵਾੜੋ, ਇਹਦੇ ਨਾਲ ਫਿਰ ਤੁਹਾਨੂੰ ਤੁਹਾਡੀ ਵੈਲਿਊ ਪਊ, ਕਦਰ ਪਊ ਆਪਣੇ ਅੰਦਰ। ਜਿਹੜਾ ਬੰਦਾ ਆਪਣੀ ਕਦਰ ਹੀ ਨਹੀਂ ਕਰਦਾ, ਉਹ ਨਹੀਂ ਕਿਸੇ ਨੇ ਕੀ ਕਰਨੀ ਕਦਰ।
ਆਪਣੇ ਆਪ ਨੂੰ ਕਾਇਮ ਕਰ ਲਓ, ਆਪਣੀ ਕੀਮਤ ਪਾਓ। ਹਾਂ, ਇਹ ਗੱਲ ਜ਼ਰੂਰ ਹੈ ਵੀ ਜੇ ਸੌ ਦਾ ਹੈ ਤੇ ਸੌ ਦਾ, ਲੱਖ ਦਾ ਨਾ ਲਿਖ ਲਈ, ਹੱਸਣਗੇ ਲੋਕ। ਆਪਾਂ ਜਿਹੜੇ ਅਮਰੀਕਾ ਕੈਨੇਡਾ ਵਾਲੇ ਆ ਜਾਣ ਨਾ ਸਾਡੇ ਇੱਥੇ, ਔਖੀ ਗੱਲ ਹੈ ਸੁਣੋ, ਅਮਰੀਕਾ ਕੈਨੇਡਾ ਵਾਲੇ ਆਪਣੇ ਆ ਜਾਣ, ਉਹ ਕਹਿਣਾ ਜਿਹੜਾ ਬੌਲ ਮਾਰਦਾ ਫਿਰਦਾ ਬੰਦਾ, ਬੌਲ ਹੀ ਮਾਰੀ ਜਾਂਦਾ ਸਪੀਕਰ ਲੈ ਕੇ, ਇਹ ਕੌਣ ਹੈ? ਸਾਡੇ ਕਹਿਣਗੇ ਚੁੱਪ ਕਰ ਜਾ, ਇਹ ਬ੍ਰਹਮ ਗਿਆਨੀ ਹੈ। ਉਹ ਕਹਿਣਗੇ ਅਸੀਂ ਇਹਨੂੰ ਪਾਗਲਖਾਨੇ 'ਚ ਸਿੱਖ ਸਿੱਟਣਾ ਹੈ, ਇਹਦੇ ਪਾਗਲਾਂ ਵਾਲੀਆਂ ਹਰਕਤਾਂ ਕਰਦਾ, ਇਹਦੇ ਕੱਪੜੇ ਲਾਹੀ ਖੜਾ ਹੈ, ਇਹਦੇ ਚਾਰ ਚਾਰ ਸਿਗਰਟਾਂ ਇਕੱਠੀਆਂ ਪੀ ਰਿਹਾ, ਇਹਦੇ ਗੰਦਗੀ ਦਾ ਢੇਰ ਲਾਈ ਬੈਠਾ ਇੱਥੇ, ਇਹਦੇ ਜਟਾਂ ਨਹੀਂ ਵਾਹੁੰਦਾ, ਇਹਦੇ ਵਾਲ ਨਹੀਂ ਵਾਹੁੰਦਾ, ਜਿੱਧਰ ਮੂੰਹ ਜੀ ਕਰਦਾ ਚੱਕ ਕੇ ਤੁਰ ਪੈਂਦਾ ਤੇ ਗਾਲਾਂ ਕੱਢਦਾ ਹੈ। ਤੇ ਅਮਰੀਕਾ ਕੈਨੇਡਾ ਵਾਲਿਆਂ ਨੂੰ ਪੁੱਛ ਲਓ, ਪਤਾ ਕੀ ਕਹਿਣਗੇ? ਕਹਿਣਗੇ ਇਹਨੂੰ ਪਾਗਲਖਾਨੇ ਸਿੱਟੋ। ਤੇ ਸਾਡੇ ਵਾਲੇ ਪਤਾ ਕੀ ਕਹਿਣਗੇ? ਇਹਨੂੰ ਉੱਚੀ ਗੱਦੀ ਤੇ ਬਹਾਓ, ਅਸਲ ਵਿੱਚ ਮਸਤ ਸਾਧੂ ਤੇ ਇਹ ਹੈ। ਸਾਡੇ ਕਹਿਣਗੇ ਬਾਬਾ ਹੈ, ਸਾਡੇ ਕਰੋੜਾਂ ਦਾ ਹੈ, ਉਹਨਾਂ ਲਈ ਉਹ ਕੱਖ ਨਹੀਂ। ਟੈਗ ਹੋਰ ਲਾਉਣਾ ਸੀ, ਲਾ ਹੋਰ ਦਿੱਤਾ। ਤੇ ਵੀਰਾ ਮੇਰਿਆ, ਜਿਸ ਬੱਚੇ ਨੇ ਪੰਜਾਬ ਦੇ ਵਿੱਚ ਕਿਸੇ ਪੰਜਾਬੀ ਨੇ ਨਵੀਂ ਕਾਢ ਕੱਢੀ ਸੀ, ਉਹਦੇ ਤੇ ਟੈਗ ਲਾਉਣਾ ਸੀ, ਆਹ ਕਰੋੜਾਂ ਦਾ, ਆਹ ਕਮਾਲ ਦਾ। ਫਿਰ ਕੀ ਹੁੰਦਾ, ਜਦੋਂ ਤੁਸੀਂ ਪੜ੍ਹੇ ਲਿਖਿਆਂ ਦੀ ਕਦਰ ਕਰਦੇ, ਦਿਮਾਗੀ ਬੰਦਿਆਂ ਦੀ ਕਦਰ ਕਰਦੇ, ਸਾਡੇ ਸਮਾਜ ਵਿੱਚ ਲੋਕ ਦਿਮਾਗੀ ਬਣਦੇ। ਮੈਂ ਪਿੱਛੇ ਜੇ ਕਿਹਾ ਨਹੀਂ ਸੀ ਵੀ ਹਰ ਸਾਲ ਅਕਾਲ ਤਖਤ ਸਾਹਿਬ ਤੇ ਬੁਲਾਓ। ਅਕਾਲ ਤਖਤ ਦੇ ਉੱਤੇ ਇੱਕ ਸਾਲ ਵਿੱਚ ਜਿੰਨੇ ਬੱਚੇ ਜੱਜ ਬਣੇ ਐ, ਵਕੀਲ ਬਣੇ ਐ, ਵੱਡੇ ਅਹੁਦਿਆਂ ਤੇ ਗਏ ਐ, ਡੀਸੀ ਬਣਿਆ ਤੁਹਾਡਾ ਸਿੱਖ ਬੱਚਾ, ਕੋਈ ਪੀਸੀਐਸ ਆਫੀਸਰ ਬਣਿਆ, ਪੰਜ ਸੌ ਸੱਤ ਸੌ ਹਜ਼ਾਰ ਬੱਚਾ, ਉਹਦਾ ਸਨਮਾਨ ਕਰੋ ਬੁਲਾ ਕੇ ਵੀ ਆਹ ਨੇ ਸਾਡੇ ਯੋਧੇ, ਲੱਖਾਂ ਨਾਲ ਲੜ ਕੇ ਕਿੱਥੇ ਤੱਕ ਪਹੁੰਚੇ। ਅੱਜ ਦੀ ਪੜ੍ਹਾਈ ਇੱਕ ਤਰ੍ਹਾਂ ਨਾਲ ਮੁਕਾਬਲਾ ਹੀ ਕਰਦੇ ਐ। ਬੋਲੋ ਜੀ ਗੱਜ ਕੇ। ਜਿਵੇਂ ਮਹਾਰਾਜ ਦੇ ਵੇਲੇ ਲੱਖਾਂ ਨਾਲ ਮੁਕਾਬਲਾ ਕਰਕੇ ਫਿਰ ਸ਼ਹੀਦ ਹੁੰਦੇ ਸੀ, ਹਜ਼ਾਰਾਂ ਨਾਲ ਮੁਕਾਬਲਾ ਕਰਦੇ ਸੀ। ਅੱਜ ਕੱਲ ਦੇ ਬੱਚੇ ਜਦੋਂ ਪਾਸ ਹੁੰਦੇ ਐ ਤੇ ਲੱਖਾਂ ਨਾਲ ਮੁਕਾਬਲਾ ਹੀ ਕਰਦੇ ਐ, ਠੀਕ ਹੈ ਨਾ? ਉਹਨਾਂ ਨੂੰ ਪਤਾ ਵੀ ਉਹ ਕੁਰਸੀ ਹੈ ਡੀਸੀ ਦੀ, ਡਿਪਟੀ ਕਮਿਸ਼ਨਰ, ਉਹ ਕੁਰਸੀ ਤੇ ਜਾਣਾ। ਫਿਰ ਬੱਚਾ ਪੜ੍ਹੀ ਜਾਂਦਾ, ਲੱਗਿਆ ਰਹਿੰਦਾ, ਲੱਗਿਆ ਰਹਿੰਦਾ, ਮਿਹਨਤ ਕਰਦਾ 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 ਕਰਦਾ, ਹਜ਼ਾਰਾਂ ਲੱਖਾਂ ਬੱਚਿਆਂ ਦੇ ਵਿੱਚੋਂ ਕੱਟਦਾ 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 ਉੱਥੇ ਤੱਕ ਪਹੁੰਚਿਆ। ਸੂਰਮਾ ਹੈ ਕਿ ਨਹੀਂ? ਬੋਲੋ। ਅੱਜ ਦੇ ਸਮੇਂ ਵਿੱਚ ਇਹ ਬੱਚੇ ਹੀ ਸੂਰਮੇ ਨੇ। ਤੁਸੀਂ ਕਹਿੰਦੇ ਹੋ ਸੂਰਮਾ ਹੁੰਦਾ ਜਿਹੜਾ ਪੰਜ ਸੱਤ ਸੌ ਨੂੰ ਵੱਢ ਕੇ ਸ਼ਹੀਦ ਹੋਵੇ। ਹੁਣ ਦੱਸੋ ਕਿਹਨੂੰ ਵੱਢੇ? ਅੱਜ ਕੱਲ ਦੇ ਸਮੇਂ 'ਚ ਕਿਸੇ ਨੂੰ ਵੱਢਿਆ ਜਾ ਸਕਦਾ? ਬੋਲੋ ਗੱਜ ਕੇ। ਬੰਦੇ ਮਾਰੇ ਜਾ ਸਕਦੇ ਆ ਬਿਨਾਂ ਕਿਸੇ ਗੱਲ ਤੋਂ? ਤੁਸੀਂ ਕਿਸੇ ਦੀ ਉਂਗਲ ਨਹੀਂ ਵੱਢ ਸਕਦੇ, ਵੱਢਣਾ ਕਿਉਂ ਹੈ ਯਾਰ? ਤੁਸੀਂ ਕਿਸੇ ਨੂੰ ਚੁੰਡੀ ਨਹੀਂ ਵੱਢ ਸਕਦੇ, ਬੰਦਾ ਵੱਢਣ ਦੀ ਗੱਲ ਕਰਦੇ ਤੁਸੀਂ। ਡੈਮੋਕ੍ਰੇਸੀ ਹੈ, ਡਿਕਟੇਟਰਸ਼ਿਪ ਹੈ ਇੱਥੇ। ਪੁਰਾਣਾ ਵੇਲਾ ਅੱਜ ਤੋਂ ਪੰਜ ਸੌ ਸਾਲ ਦਾ, ਅੱਜ ਦਾ ਯੁੱਗ ਕਿਹੜਾ, ਅੱਜ ਦਾ ਸਮਾਂ ਕਿਹੜਾ? ਤੁਸੀਂ ਕਿਸੇ ਦੀ ਉਂਗਲੀ ਨਹੀਂ ਵੱਢ ਸਕਦੇ, ਬੰਦਾ ਵੱਢੇਗਾ ਕਿਵੇਂ ਬੰਦਾ? ਹੁਣ ਅੱਛਾ ਤੁਸੀਂ ਕਹਿੰਦੇ ਐ ਵੀ ਹਜ਼ਾਰਾਂ ਨਾਲ ਲੜੇ ਫੇਰ ਸੂਰਮਾ, ਲੜੇ ਕਿਹਦੇ ਨਾਲ ਫਿਰ? ਕਿਹਨੂੰ ਵੱਢੇ? ਫੇਰ ਪਤਾ ਲੱਗੂ ਵੀ ਇਹ ਸੂਰਮਾ ਹੈ। ਅੱਜ ਦੇ ਸਮੇਂ ਵਿੱਚ ਲੱਖਾਂ ਦੇ ਨਾਲ ਕਲਮ ਨਾਲ ਲੜਨਾ ਤੇ ਵਧੀਆ ਅਹੁਦੇ ਤੇ ਪਹੁੰਚਣਾ, ਇਹ ਸੂਰਮਾ ਹੈਗਾ ਕਿ ਨਹੀਂ? ਕੋਈ ਸ਼ੱਕ? ਉਹ ਕੋਈ ਸ਼ੱਕ ਹੈ ਇਸ ਗੱਲ 'ਚ? ਫਿਰ ਅੱਜ ਕੱਲ ਦੇ ਪੜਾਕੂ ਸੂਰਮੇ ਹੈਗੇ ਕਿ ਨਹੀਂ? ਫਿਰ ਇਹਨਾਂ ਨੂੰ ਸੂਰਮੇ ਕਹਿੰਦੇ ਕਿਉਂ ਨਹੀਂ? ਇਹਨਾਂ ਨੂੰ ਅਵਾਰਡ ਦਿੰਦੇ ਕਿਉਂ ਨਹੀਂ? ਇਹਨਾਂ ਦਾ ਸਤਿਕਾਰ ਕਰਦੇ ਕਿਉਂ ਨਹੀਂ? ਆਉਣ ਵਾਲੀਆਂ ਪੀੜ੍ਹੀਆਂ ਫਿਰ ਸੂਰਮਿਆਂ ਦੀਆਂ ਬਣਨ, ਪੜ੍ਹਨ ਵਾਲਿਆਂ ਦੀਆਂ ਬਣਨ। ਢਾਡੀਆਂ ਨੇ ਵਾਰਾਂ ਸਿਰਫ ਤਲਵਾਰਾਂ ਵਾਲਿਆਂ ਦੀਆਂ ਹੀ ਗਾਈਆਂ, ਕਲਮਾਂ ਵਾਲਿਆਂ ਦੀਆਂ ਵਾਰਾਂ ਕਦੋਂ ਗਾਉਣ ਲੱਗੋਗੇ? ਫਿਜ਼ੀਕਲੀ ਜਿਹੜੇ ਸਟਰੋਂਗ ਸੀ, ਬਾਂਹ 'ਚ ਇੰਨਾ ਜ਼ੋਰ ਸੀ, ਸਰੀਰ ਐ ਸੀ, ਇੰਨੇ ਬੰਦਿਆਂ ਨੂੰ ਚੱਕ ਕੇ ਐ ਕਰ ਦਿੰਦਾ ਸੀ। ਫਿਜ਼ੀਕਲੀ ਸਰੀਰ ਦੀਆਂ ਗੱਲਾਂ ਕਰਦੇ ਰਹੇ ਹੋ, ਦਿਮਾਗ ਦੇ ਜਿਹੜੇ ਤਕੜੇ ਨੇ ਉਹਨਾਂ ਦੀ ਗੱਲ ਕਿੱਦੇ ਕਰੋਗੇ? ਜਿਹੜੇ ਦਿਮਾਗ ਕਰਕੇ ਲੱਖਾਂ ਨੂੰ ਪਛਾੜਿਆ। ਮੈਨੂੰ ਦੱਸਿਓ ਜੀ, ਜਿਹੜਾ ਡੀਸੀ ਬਣਿਆ ਹੈ, ਕਈ ਮੈਂ ਡੀਸੀ ਵੇਖੇ ਐ, ਛੋਟੇ ਜਿਹੇ ਕੱਦ ਦੇ ਐ, ਜਮਾਂ ਹੀ ਪਤਲੇ ਜੇ, ਵੇਖ ਕੇ ਲੱਗਦਾ ਇਹ ਡੀਸੀ ਐ, ਤੇ ਸਾਰੇ ਉਹਨੂੰ ਹਾਂਜੀ ਸਰ ਹਾਂਜੀ ਸਰ ਐ ਐ ਚੱਲਦੇ ਉਹਦੇ ਅੱਗੇ। ਦੱਸਿਓ ਸਰੀਰ ਕਰਕੇ ਤਕੜਾ ਕਿ ਦਿਮਾਗ ਕਰਕੇ? ਇੱਥੇ ਤੱਕ ਕਿਵੇਂ ਪਹੁੰਚਿਆ? ਤੇ ਫਿਰ ਕਦੋਂ ਵਾਰਾਂ ਬਣਨਗੀਆਂ ਦਿਮਾਗੀਆਂ, ਦਿਮਾਗਾਂ ਦਿਮਾਗਾਂ ਵਾਲਿਆਂ ਦੀਆਂ ਵਾਰਾਂ ਕਦੋਂ ਬਣਨਗੀਆਂ? ਪੜ੍ਹਨ ਵਾਲਿਆਂ ਬਾਰੇ ਸਿਫਤਾਂ ਕਦੋਂ ਹੋਣਗੀਆਂ?
ਇਹਨਾਂ ਦੀਆਂ ਗੱਲਾਂ ਕਦੋਂ ਚੱਲਣਗੀਆਂ? ਇੱਕ ਸਮਾਂ ਸੀ ਤਲਵਾਰ ਦਾ, ਅੱਜ ਸਮਾਂ ਹੈ ਵਿਚਾਰ ਦਾ। ਇੱਕ ਸਮਾਂ ਸੀ ਤਲਵਾਰਾਂ ਨਾਲ ਫਿਜ਼ੀਕਲੀ ਲੜਨ ਦੀ ਗੱਲ ਸੀ, ਅੱਜ ਦਿਮਾਗ ਨਾਲ ਲੜਨਾ ਪੈਂਦਾ। ਤੇ ਦੱਸੋ ਵੀਰੋ, ਅੱਜ ਗੱਲਾਂ ਦਿਮਾਗ ਦੀਆਂ ਤੇ ਫਿਰ ਤਕੜਾ ਕਿਹਨੂੰ ਕਰਨਾ? ਸਰੀਰ ਦੀ ਗੱਲ ਕਰੀਏ ਕਿ ਦਿਮਾਗ ਦੀ? ਦਿਮਾਗ ਦੀ। ਤੇ ਯਾਦ ਰੱਖੋ, ਸਿੱਖਾਂ ਦੇ ਵਿੱਚ ਦਿਮਾਗ ਦੀ ਗੱਲ ਕਰਨੀ ਪੰਗਾ ਲੈਣਾ ਸਿੱਖਾਂ ਨਾਲ, ਇਹ ਸੱਚ ਹੈ। ਸਿੱਖਾਂ ਨਾਲ ਦਿਮਾਗ ਦੀ ਗੱਲ ਕਰਨੀ ਹੈ ਤੇ ਪੰਗਾ ਲੈਣਾ ਹੈ। ਸਿੱਖਾਂ ਨੂੰ ਸਿਆਣੇ ਕਰਨਾ ਹੈ, ਪੰਗਾ ਲੈਣ ਵਾਲੀ ਗੱਲ ਹੈ। ਜੱਬ ਛੇੜ ਲੈਣਾ, ਇਹ ਤੁਹਾਡੇ ਗਲ ਪੈ ਜਾਣਗੇ, ਕਹਿਣਗੇ ਜੋ ਪੈਟਰਨ ਬਣਿਆ, ਜਿਵੇਂ ਚੱਲ ਰਿਹਾ, ਜਿਵੇਂ ਬੋਲਿਆ ਜਾ ਰਿਹਾ ਉਵੇਂ ਬੋਲੋ, ਨਵੀਂ ਗੱਲ ਨਾ ਕਰੋ। ਪਰ ਕਿਸੇ ਨਾ ਕਿਸੇ ਨੂੰ ਤੇ ਦੱਸਣਾ ਪੈਣਾ ਵੀਰੋ ਵੀ ਸੂਰਮੇ ਕੋਈ ਹੋਰ ਸੀ ਤੇ ਬਣਾ ਅੱਜ ਕਿਸੇ ਹੋਰ ਨੂੰ ਹੀ ਦਿੱਤਾ। ਤੇ ਜੇ ਅੱਜ ਗੱਲ ਕਰਾਂਗੇ ਪੜ੍ਹਾਈਆਂ ਦੀ, ਆਉਣ ਵਾਲੀਆਂ ਪੀੜ੍ਹੀਆਂ 'ਚ ਲੋਕ ਨਿਆਣਿਆਂ ਨੂੰ ਪੜ੍ਹਾਉਣ, ਬੱਚਿਆਂ ਨੂੰ ਪੜ੍ਹਾਉਣ। ਅੱਜ ਦੇ ਸੂਰਮੇ ਲੱਖਾਂ ਨਾਲ ਲੜ ਕੇ, ਲੱਖਾਂ ਨੂੰ ਕੱਟ ਕੇ ਜਿਹੜੇ ਅੱਗੇ ਪਹੁੰਚੇ ਐ, ਬੜੇ ਕਮਾਲ ਦੇ ਸੂਰਮੇ ਐ, ਬਹਾਦਰ ਐ। ਉਸ ਵੇਲੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਬਹਾਦਰ ਸੀ, ਸੂਰਮੇ ਸੀ, ਜਿੱਦਣ ਲੜਨ ਦੀ ਗੱਲ ਸੀ, ਫਿਜ਼ੀਕਲੀ ਗੱਲ ਸੀ। ਪਰ ਅੱਜ ਦਾ ਜਿਹੜਾ ਬੱਚਾ ਉਹ ਸੂਰਮਾ ਹੈ ਜਿਹੜਾ ਅੱਜ ਲੱਖਾਂ ਦੇ ਨਾਲ ਲੜ ਕੇ ਕਿਤੇ ਚੰਗੇ ਅਹੁਦੇ ਤੇ ਪਹੁੰਚਦਾ ਹੈ, ਪੜ੍ਹਾਈ ਕਰਦਾ ਹੈ, ਮਿਹਨਤ ਕਰਦਾ ਹੈ, ਰਾਤਾਂ ਨੂੰ ਜਾਗਦਾ ਹੈ, ਅੱਖਾਂ ਘਾਲ ਲੈਂਦੇ ਨੇ, ਘਾਲਣਾ ਘਾਲਦੇ ਨੇ। ਇਹਨਾਂ ਦੀ ਕਦਰ ਕਰੋ ਜਿਨ੍ਹਾਂ ਨੇ ਗਿਆਨ ਨੂੰ ਕਮਾਇਆ, ਜਿੰਨੀ ਨਾਮ ਧਿਆਇਆ, ਜਿਨ੍ਹਾਂ ਨੇ ਗਿਆਨ ਨੂੰ ਧਿਆਨ 'ਚ ਰੱਖਿਆ, ਫਿਰ ਕੀਤੀ ਮਿਹਨਤ, ਗਏ ਮਸੱਕਤ ਘਾਲ, ਘਾਲਣਾ ਘਾਲੀ ਨਾਨਕ ਤੇ ਮੁਖ ਉਜਲੇ। ਉਹਨਾਂ ਦੇ ਮੁਖ ਉਜਲੇ ਹੋਏ ਤੇ ਆਪ ਤੇ ਸੌਖੇ ਹੋਏ, ਨਵੀਆਂ ਕਾਢਾਂ ਕੱਢ ਕੇ ਕੀਤੀ ਛੁੱਟੀ ਨਾਲ ਕਈਆਂ ਦਾ ਫਾਇਦਾ ਕਰ ਗਏ, ਆਪ ਵੀ ਸੌਖੇ ਹੋ ਗਏ ਕਈਆਂ ਨੂੰ। ਜਿਹਨੇ ਲਾਈਟ ਦੀ ਕਾਢ ਕੱਢੀ ਹੈ, ਬਿਜਲੀ ਦੀ, ਆਪ ਵੀ ਸੌਖਾ ਹੋ ਗਿਆ ਤੇ ਕਈਆਂ ਨੂੰ ਸੌਖਾ ਕਰਦਾ। ਜਿਹਨੇ ਏਸੀ ਬਣਾਇਆ, ਆਪ ਵੀ ਸੌਖਾ ਹੋ ਗਿਆ, ਕਈਆਂ ਨੂੰ ਸੌਖਾ ਕਰ। ਜਿਹਨੇ ਜਹਾਜ਼ ਬਣਾਇਆ, ਕੀਤੀ ਛੁੱਟੀ ਨਾਲ ਕਈਆਂ ਨੂੰ ਛੁਡਾਤਾ, ਬਚਾਤਾ, ਫਾਇਦਾ ਕਰਤਾ। ਪਰ ਇਹ ਉਹ ਨੇ ਜਿੰਨੀ ਨਾਮ ਧਿਆਇਆ, ਜਿੰਨਾ ਗਿਆਨ ਕਮਾਇਆ, ਜਿਹੜੇ ਦਿਮਾਗੀ ਸੀ। ਇਹ ਸਾਰੀ ਗੱਲ ਦਿਮਾਗ ਦੀ ਹੈ। ਨਾਮ ਦਾ ਅਰਥ ਗਿਆਨ ਹੈ। ਜਿਨ੍ਹਾਂ ਨੇ ਫਾਇਦਾ ਕੀਤਾ ਲੋਕਾਂ ਦਾ, ਭਲਾ ਕੀਤਾ, ਉਹਨਾਂ ਨੂੰ ਕਿਹਾ ਕਰੋ ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰਉਪਕਾਰੀ ਆਏ।